ਹਾਂਜੀ, ਅੱਜ ਵਾਲੀ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਰਹੇਗੀ ਕਿਉਂਕਿ ਇਹਦੇ ਵਿੱਚ ਆਪਾਂ ਕਈ ਤਰ੍ਹਾਂ ਦਾ ਫੈਬਰਿਕ ਲੈ ਕੇ ਆਏ ਆ ਤੇ ਤੁਸੀਂ ਇਹਨਾਂ ਨੂੰ ਵੀਡੀਓ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ, ਨਾਲ ਮੈਚਿੰਗ ਬਾਟਮ ਰਹੇਗੀ, ਨਾਲ ਪਿਓਰ ਕਾਟਨ ਦਾ ਦੁਪੱਟਾ ਰਹੇਗਾ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ ਇਹਨਾਂ ਦੀ। ਇਹ ਵਾਲੇ ਵੀ ਸੂਟ ਪਿਓਰ ਕਾਟਨ ਦੇ ਰਹਿਣਗੇ ਤੇ ਨਾਲ ਡਿਜ਼ਾਈਨਰ ਦੁਪੱਟੇ ਰਹਿਣਗੇ, ਲੇਸਸ ਨਾਲ ਇਹਨਾਂ ਨੂੰ ਡਿਜ਼ਾਈਨ ਕੀਤਾ ਗਿਆ ਤੇ ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਇਹਨਾਂ ਦੀ ਵੀ ਬਿਲਕੁਲ ਸ਼ਿਪਿੰਗ ਫ੍ਰੀ ਰਹੇਗੀ ਜੀ। ਤੇ ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ ਰਹੇਗਾ ਸਟੱਫ, ਬਿਲਕੁਲ ਵੀ ਕੋਈ ਵੀ ਮਿਕਸ ਕੱਪੜਾ ਨਹੀਂ ਹੈ ਇਹਦੇ ਵਿੱਚ, ਪਿਓਰ ਕਾਟਨ ਰਹੇਗਾ ਸਟੱਫ ਇਹਨਾਂ ਦਾ। matching suit ਹੈ ਜੀ ਤੇ ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਇਹ ਵਾਲੇ ਆਲ ਓਵਰ ਸੂਟ ਰਹਿਣਗੇ ਜੀ ਤੇ ਤੁਸੀਂ ਇਹਨਾਂ ਦੀ ਵੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਆਲ ਓਵਰ ਸੂਟ ਰਹੇਗਾ, ਵੱਡੇ ਵਰ ਦਾ ਸੂਟ ਰਹੇਗਾ ਜੀ। ਇਹ ਵਾਲਾ ਸੂਟ ਵਿਦਆਊਟ ਦੁਪੱਟਾ ਰਹਿਣਗੇ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਇਹ ਵਾਲਾ ਨਿਊ ਫੈਬਰਿਕ ਆਇਆ ਜੀ, ਜਾਰਜਟ ਔਰਗੈਂਜ਼ਾ ਬੇਸ ਰਹੇਗਾ ਇਹਦਾ। ਬਹੁਤ ਹੀ ਜ਼ਿਆਦਾ ਸੋਹਣੇ ਇਹਦੇ ਵਿੱਚ ਕਲਰ ਆਪਸ਼ਨ ਆਏ ਨੇ, ਇਹਨਾਂ ਦੇ ਵਿੱਚ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਆਈ ਹੈ ਤੇ ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ। ਆਲ ਓਵਰ ਸੂਟ ਰਹੇਗਾ, 5 ਮੀਟਰ ਦੀ ਕੱਟ ਹੈ ਜੀ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ ਤੇ ਇਹਨਾਂ ਦੇ ਨਾਲ ਦੁਪੱਟੇ ਵੀ ਡਿਜ਼ਾਈਨ ਪਿਓਰ ਸ਼ਿਫੋਨ ਦੇ ਰਹਿਣਗੇ, ਨਾਲ ਇਹਨਾਂ ਦੇ ਬਾਟਮ ਹੈ ਤੇ ਤੁਸੀਂ ਇਹ ਜੈਪੁਰੀ ਲੁੱਕ ਦੇ ਸੂਟ ਬਣੇ ਹੋਏ ਆ, ਬਹੁਤ ਜ਼ਿਆਦਾ ਸੋਹਣੇ। ਜਾਮ ਕਾਟਨ ਦਾ ਸੂਟ ਰਹੇਗਾ, ਨਾਲ ਡਿਜ਼ਾਈਨਰ ਦੁਪੱਟਿਆਂ ਦੇ ਉੱਪਰ ਵਰਕ ਹੈ ਤੇ ਨਾਲ ਬਾਟਮ ਦੇ ਉੱਪਰ ਵੀ ਵਰਕ ਆਏਗਾ, ਪ੍ਰਾਈਸ ਮੈਂਸ਼ਨ ਹੈ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ, ਬਾਂਦਨੀ ਸਟਾਈਲ ਦੇ ਵਿੱਚ ਕਲਰ ਆਪਸ਼ਨ ਦਿੱਤੀ ਹੋਈ ਹੈ, ਵਿਦਆਊਟ ਦੁਪੱਟਾ ਰਹਿਣਗੇ ਜੀ ਤੇ ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਸਿੰਗਲ ਸੂਟ ਦੀ ਵੀ, ਸਾਰਿਆਂ ਦੇ ਸੂਟਾਂ ਦੀ ਸ਼ਿਪਿੰਗ ਆਪਣੇ ਬਿਲਕੁਲ ਫ੍ਰੀ ਰਹਿੰਦੀ ਹੈ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਸਟਿਚ ਕਰਕੇ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸੈਂਡ ਕਰਦੇ ਹਾਂ। ਜਿਹੜਾ ਮੇਰਾ WhatsApp number ਦਿੱਤਾ ਹੁੰਦਾ, ਉਸ 'ਤੇ ਤੁਸੀਂ ਔਡਰ ਪਲੇਸ ਕਰ ਸਕਦੇ ਹੋ। ਇਹ ਵਾਲਾ ਬੁਟੀਕ ਸਟਾਈਲ ਦੇ ਵਿੱਚ ਸੂਟ ਰਹੇਗਾ ਜੀ ਪਿਓਰ ਕਾਟਨ ਦਾ, ਨਾਲ ਦੁਪੱਟਾ ਜਾਰਜਟ ਦਾ ਰਹੇਗਾ, ਆਲ ਓਵਰ ਸੂਟ ਰਹੇਗਾ। ਇਹ ਵਾਲੇ ਵੀ ਸੂਟ ਪਿਓਰ ਕਾਟਨ ਦੇ ਰਹਿਣਗੇ ਜੀ, ਨਾਲ ਡਿਜ਼ਾਈਨਰ ਦੁਪੱਟੇ ਰਹਿਣਗੇ, ਮੈਚਿੰਗ ਬਾਟਮ ਰਹੇਗੀ ਨਾਲ ਦੀ ਤੇ ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਇਹ ਵਾਲਾ ਬਰਬਰੀ ਦਾ ਸੂਟ ਨੇ ਜੀ, ਬਹੁਤ ਜਿਹੜੀ ਅੱਜ ਕੱਲ੍ਹ ਬਰਬਰੀ ਬਰਬਰੀ ਹਰ ਪਾਸੇ ਹੋਈ ਹੋਈ ਹੈ ਤੇ ਤੁਸੀਂ ਇਹ ਵਾਲੇ ਸੂਟ ਵੀ ਬਾਏ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ। Thank you so much video ਦੇਖਣ ਲਈ, ਧੰਨਵਾਦ।